ਉੱਨੀ ਸੌ ਤੀਹ ਤੱਕ economics as a simple micro economics consider ਹੁੰਦੀ ਸੀਗੀ, ਮੈਕਰੋ ਇਕਨੋਮਿਕਸ ਬਾਰੇ ਤਾਂ ਗੱਲ ਹੀ ਨਹੀਂ ਸੀ ਹੋ ਰਹੀ। ਪਰ ਉਸ ਟਾਈਮ ਇੱਕ ਆਇਆ ਬੜਾ ਤਕੜਾ ਡਿਪਰੈਸ਼ਨ ਬੋਲਦੇ ਆ, ਗ੍ਰੇਟ ਡਿਪਰੈਸ਼ਨ ਕਰਕੇ ਨਾਮ ਲਿਆ ਜਾਂਦਾ, ਗ੍ਰੇਟ ਡਿਪਰੈਸ਼ਨ। ਗ੍ਰੇਟ ਡਿਪਰੈਸ਼ਨ ਕਿਆ ਸੀਗਾ ਕਿ ਸ਼ੇਅਰ ਮਾਰਕੀਟ ਗਿਰ ਗਈ ਸੀਗੀ, ਬੈਂਕਾਂ ਦੇ ਲੋਨ ਡਿਫਾਲਟ ਹੋ ਗਏ ਸੀ, ਕੰਪਨੀਆਂ ਫੇਲ ਹੋ ਗਈਆਂ ਸੀ, ਮਾਰਕੀਟ ਇੱਕਦਮ ਬਹੁਤ ਜ਼ਿਆਦਾ ਬੁਰੇ ਹਾਲਾਤਾਂ 'ਚ ਚਲੀ ਗਈ ਸੀਗੀ। ਉਸ ਟਾਈਮ ਤੇ ਇਕਨੋਮਿਸਟ ਨੇ ਸੋਚਿਆ ਵੀ ਯਾਰ ਆਹ ਕੀ ਹੋ ਗਿਆ, ਇਹਦਾ ਹੱਲ ਤਾਂ ਕਦੇ ਸੋਚਿਆ ਨਹੀਂ ਸੀਗਾ ਵੀ ਇੱਕ ਐਡੀ ਵੱਡੀ ਮੁਸੀਬਤ ਵੀ ਆ ਸਕਦੀ ਹੈ। ਉਸ ਟਾਈਮ ਤੇ ਫਿਰ ਇਕਨੋਮਿਸਟ ਨੇ ਇਹ ਹਿਸਾਬ ਲਾਇਆ ਕਿ ਮਾਈਕਰੋ ਦਾ ਹਿਸਾਬ ਕਿਤਾਬ ਅਲੱਗ ਕਰੋ ਤੇ ਇੱਕ ਇਕਨੋਮਿਕਸ ਦੀ ਬ੍ਰਾਂਚ ਹੋਰ ਹੋਏਗੀ ਜਿਹਨੂੰ ਆਪਾਂ ਮੈਕਰੋ ਇਕਨੋਮਿਕਸ ਬੋਲਾਂਗੇ, ਉਹ ਅਲੱਗ ਹੋਏਗੀ। ਫਰਕ ਕਿਆ ਹੈ, ਜ਼ਰਾ ਸਾਹਮਣੇ ਦੇਖੋ, ਫਿਰ ਆਪਾਂ ਕਹਾਣੀ ਬਾਰੇ ਕੰਟੀਨਿਊ ਕਰਾਂਗੇ ਜੀ। Micro economics, macro economics. Micro ਦਾ ਮਤਲਬ, ਇਹ ਗ੍ਰੀਕ ਲੈਂਗੁਏਜ ਦੇ ਵਰਡ ਨੇ ਮਾਈਕਰੋਸ ਤੇ ਮੈਕਰੋਸ। ਮਾਈਕਰੋ ਦਾ ਮਤਲਬ ਛੋਟਾ ਹੁੰਦਾ, ਮੈਕਰੋ ਦਾ ਮਤਲਬ ਵੱਡਾ ਹੁੰਦਾ। ਮਾਈਕਰੋ ਇਕਨੋਮਿਕਸ ਛੋਟੇ ਲੈਵਲ ਤੇ ਗੱਲ ਹੋਏਗੀ, ਮੈਕਰੋ ਇਕਨੋਮਿਕਸ ਬੜੇ ਲੈਵਲ ਤੇ ਗੱਲ ਹੋਏਗੀ। ਹੁਣ ਇਹ ਛੋਟਾ ਲੈਵਲ ਤੇ ਬੜਾ ਲੈਵਲ ਹੈ ਕੀ, ਜ਼ਰਾ ਸਮਝਿਓ ਜੀ। At the level of individual economic relationship ਜਾਂ ਇਕਨੋਮਿਕ ਪ੍ਰੋਬਲਮਸ ਨੂੰ ਆਪਾਂ ਸਟੱਡੀ ਕਰਾਂਗੇ। ਮੈਂ ਨਹੀਂ ਕਹਿ ਰਿਹਾ ਸੋਲਵ ਕਰਾਂਗੇ, ਪਹਿਲਾਂ ਸਟੱਡੀ ਕਰਾਂਗੇ। ਇਹ ਸਮਝੋ ਉਹਨਾਂ ਪ੍ਰੋਬਲਮਸ ਨੂੰ ਜੋ ਕਿ ਇੰਡੀਵਿਜੂਅਲ ਲੈਵਲ ਤੇ ਨੇ, ਕਿਸੇ ਇੰਡੀਵਿਜੂਅਲ ਫਰਮ ਦੀਆਂ, ਕਿਸੇ ਕੰਜ਼ਿਊਮਰ ਦੀਆਂ, ਮਤਲਬ ਕਿਸੇ ਇੱਕ ਦੀ, ਇੱਕ ਬਾਰੇ ਗੱਲ ਕਰਾਂਗੇ ਜਦੋਂ ਸਿਰਫ ਇੱਕ ਬਾਰੇ, ਤਾਂ ਮਾਈਕਰੋ ਲੈਵਲ ਤੇ ਗੱਲ ਹੈ। ਜਦੋਂ ਗੱਲ ਸਾਰੇ ਬਾਰੇ ਹੋਏਗੀ, ਸਭ ਬਾਰੇ, ਪੂਰੀ ਇਕਨੋਮੀ ਬਾਰੇ, ਉਹਨੂੰ ਬੋਲਾਂਗੇ ਮੈਕਰੋ ਇਕਨੋਮਿਕ ਪ੍ਰੋਬਲਮਸ ਜਾਂ relationship at the level of economy as a whole, ਮਤਲਬ ਹੋਲ ਆਫ the economy ਬਾਰੇ ਗੱਲ ਹੋ ਰਹੀ ਹੈ, ਸਾਰੀ ਇਕਨੋਮੀ ਬਾਰੇ ਗੱਲ, ਸਾਰੀ ਇਕਨੋਮੀ ਬਾਰੇ ਗੱਲ। ਠੀਕ, ਅੱਗੇ ਦੇਖੋ, ਸੈਂਟਰਲ ਇਸ਼ੂ ਕਿਆ ਹੈ ਇਹਦੇ ਵਿੱਚ, ਮੇਨ ਗੱਲ ਕੀ ਹੁੰਦੀ ਹੈ, ਉਹ ਚ ਕਿਆ ਹੁੰਦੀ ਹੈ? ਇਹਦੇ ਵਿੱਚ ਮੇਨ ਗੱਲ ਹੁੰਦੀ ਹੈ ਵੀ ਆਊਟਪੁੱਟ ਤੇ ਪ੍ਰਾਈਸ ਲੱਭਣਾ ਕਿਸੇ ਇੰਡੀਵਿਜੂਅਲ ਫਰਮ ਵਾਸਤੇ, ਕਿ ਕੋਈ ਫਰਮ, ਕੋਈ ਪ੍ਰੋਡਿਊਸਰ, ਉਹ ਆਪਣੇ ਪ੍ਰੋਡਕਟ ਦਾ ਕੀ ਪ੍ਰਾਈਸ ਲਾਵੇ ਤੇ ਆਊਟਪੁੱਟ ਕਿੰਨੇ ਨਿਕਾਲੇ ਉਹ। ਠੀਕ, ਉਹ ਇੱਕ ਪ੍ਰੋਡਕਟ ਦਾ ਪ੍ਰਾਈਸ ਲੱਭ ਰਿਹਾ ਆਪਣੇ ਫਰਮ ਵਾਸਤੇ, ਇੱਕ ਫਰਮ ਵਾਸਤੇ ਆਪਣੇ ਪ੍ਰੋਡਕਟ ਦਾ ਪ੍ਰਾਈਸ। ਉਸ ਤੋਂ ਬਾਅਦ ਜਿਹੜੀ ਮੈਕਰੋ ਦੀ ਗੱਲ ਹੈ, ਇੱਥੇ ਗੱਲ ਹੈ ਵੱਡੇ ਲੈਵਲ ਦੀ। ਵੱਡੇ ਲੈਵਲ ਦੀ ਕਿਆ ਹੈ? ਇੱਥੇ ਆਪਾਂ ਗੱਲ ਕਰਦੇ ਹਾਂ ਐਗਰੀਗੇਟ ਆਊਟਪੁੱਟ। ਐਗਰੀਗੇਟ ਦਾ ਮਤਲਬ ਵੈਸੇ ਦੱਸਾਂ, ਸਿੱਧਾ ਸਿੱਧਾ ਜਿਹਾ ਮਤਲਬ ਹੁੰਦਾ ਟੋਟਲ, ਸਮ ਆਫ, ਇਕੱਠਾ। ਐਗਰੀਗੇਟ ਆਊਟਪੁੱਟ ਜਾਂ ਜਨਰਲ ਪ੍ਰਾਈਸ ਲੈਵਲ। ਇੱਕ ਤਾਂ ਹੁੰਦਾ ਵੀ ਇਹ ਮਾਰਕੀਟ ਦਸ ਰੁਪਏ ਦਾ ਹੈ, ਠੀਕ ਹੈ, ਇਹ ਆਪਾਂ ਕਹਿੰਦੇ ਕਿ ਇੰਡੀਵਿਜੂਅਲ ਪ੍ਰੋਡਕਟ ਦਾ ਪ੍ਰਾਈਸ ਹੈ। ਜਨਰਲ ਪ੍ਰਾਈਸ ਲੈਵਲ ਦਾ ਮਤਲਬ ਹੈ ਕਿ ਓਵਰਆਲ ਇਕਨੋਮੀ ਦੇ ਵਿੱਚ ਪ੍ਰਾਈਸ ਲੈਵਲ ਕੀ ਚੱਲ ਰਿਹਾ ਹੈ, ਪਹਿਲਾਂ ਨਾਲੋਂ ਚੀਜ਼ਾਂ ਮਹਿੰਗੀਆਂ ਹੋ ਗਈਆਂ ਜਾਂ ਸਸਤੀਆਂ ਹੋ ਗਈਆਂ।
ਮਹਿੰਗਾਈ ਜਾਂ ਸਸਤਾ ਹੋਣਾ, ਇਹ ਹੈ ਜਨਰਲ ਪ੍ਰਾਈਸ ਲੈਵਲ ਕਿਸੇ ਇਕਨੋਮੀ ਦਾ ਡੈਫੀਨੇਸ਼ਨ ਇੰਨੀ ਕੁ। ਠੀਕ ਹੈ, ਇੱਥੇ ਗੱਲ ਹੁੰਦੀ ਹੈ ਆਪਣਾ, ਇਧਰਲੇ ਪਾਸੇ ਗੱਲ ਸੀਗੀ ਪ੍ਰਾਈਸ ਤੇ ਆਊਟਪੁੱਟ ਬਾਰੇ ਕਿਸੇ ਇੱਕ ਫਰਮ ਦੇ, ਇੱਥੇ ਹੈਗਾ ਟੋਟਲ ਆਊਟਪੁੱਟ ਤੇ ਜਨਰਲ ਪ੍ਰਾਈਸ ਲੈਵਲ ਬਾਰੇ ਕਿਸੇ ਇਕਨੋਮੀ ਦੇ। ਅਗਲੀ ਗੱਲ, ਅਜ਼ੰਪਸ਼ਨ ਕਿਆ ਲਗਾਣੀ ਹੈ? ਅਜ਼ੰਪਸ਼ਨ ਕਿਆ ਹੁੰਦੀ ਹੈ? ਮਾਨਤਾਵਾਂ ਹੁੰਦੀਆਂ ਨੇ ਵੀ ਆਪਾਂ ਕੀ ਸੋਚ ਕੇ ਚੱਲਣਾ ਹੈ। ਜਿਵੇਂ ਆਪਾਂ ਦਸਵੀਂ ਦਸਵੀਂ ਦਾ ਕਰਦੇ ਸੀ ਨਾ ਵੀ ਉਹ ਲੈਟ ਕਰ ਲਓ, ਮੰਨ ਲਓ, ਤਾਂ ਮੰਨ ਲਓ ਵਾਲੀ ਸਿਚੁਏਸ਼ਨ ਤੋਂ ਗੱਲ ਸਟਾਰਟ ਕਰਨੀ ਹੈ। ਮੰਨਣਾ ਕਿਆ ਹੈ, ਉਹ ਸਮਝੋ। ਮੰਨਣਾ ਇਹ ਹੈ ਜੀ ਕਿ ਜਦੋਂ ਤੁਸੀਂ ਮਾਈਕਰੋ ਦੀ ਸਟੱਡੀ ਕਰੋਗੇ ਤਾਂ ਮੈਕਰੋ ਦੇ ਵੇਰੀਏਬਲਸ ਜਮਾ ਸ਼ਾਂਤ। ਜਿਹੜੇ ਵੇਰੀਏਬਲ ਮੈਕਰੋ ਨਾਲ ਰਿਲੇਟਡ ਹੋਣਗੇ, ਜਿਹੜੇ ਟੌਪਿਕ ਮੈਕਰੋ ਨਾਲ ਰਿਲੇਟਡ ਹੋਣਗੇ, ਆਪਾਂ ਰੱਖਾਂਗੇ ਕਨਸਟੈਂਟ, ਵੀ ਉਹਨਾਂ 'ਚ ਕੋਈ ਚੇਂਜ ਨਹੀਂ ਆ ਰਿਹਾ। ਕਿਉਂਕਿ ਅਗਰ ਮੈਕਰੋ ਦੇ ਵੀ ਨਾਲ ਸਟੱਡੀ ਕਰਨ ਲੱਗ ਗਏ, ਫਿਰ ਉਹਨਾਂ 'ਚ ਚੇਂਜ ਦਿਖ ਗਿਆ ਆਪਾਂ ਨੂੰ, ਤਾਂ ਮੈਕਰੋ ਦੀ ਸਟੱਡੀ ਖਰਾਬ ਹੋ ਜਾਏਗੀ, ਗੜਬੜ ਹੋ ਜਾਏਗੀ। ਠੀਕ, ਮੈਕਰੋ ਲੈਵਲ ਦੇ ਜਿਹੜੇ ਵੇਰੀਏਬਲ ਨੇ, ਜਿਵੇਂ ਕਿ ਮੈਕਰੋ ਦੇ ਵਿੱਚ ਆਉਂਦੀ ਹੈ ਪਾਵਰਟੀ ਦੀ ਗੱਲ, ਮੈਕਰੋ ਦੇ ਵਿੱਚ ਵਾਲੀ ਗੱਲ ਆਉਂਦੀ ਹੈ ਇਨਕਮ ਦੀ ਲੋਕਾਂ ਦੀ, ਮੈਕਰੋ 'ਚ ਗੱਲ ਆਉਂਦੀ ਹੈ ਲੋਕਾਂ ਦੀ ਟੋਟਲ ਜਿਹੜੀ ਡਿਮਾਂਡ ਹੈ, ਸਾਰੇ ਪ੍ਰੋਡਿਊਸਰ ਦੀ ਸਪਲਾਈ ਹੋਗੀ। ਠੀਕ ਹੈ, ਇਹੋ ਜਿਹੀਆਂ ਗੱਲਾਂ ਬਾਰੇ ਮਾਈਕਰੋ ਲੈਵਲ ਦੀ ਸਟੱਡੀ ਬਾਰੇ ਗੱਲ ਹੀ ਨਹੀਂ ਕਰਨੀ। ਠੀਕ, ਤੇ ਇਸ ਤੋਂ ਬਾਅਦ ਜਦੋਂ ਆਪਾਂ ਮੈਕਰੋ ਦੀ ਸਟੱਡੀ ਕਰਨੀ ਹੈ ਤਾਂ ਮਾਈਕਰੋ ਵੇਰੀਏਬਲ ਕਨਸਟੈਂਟ ਹੋਣਗੇ। ਜਦੋਂ ਬੜੇ ਜਦੋਂ ਛੋਟੇ ਲੈਵਲ ਦੀ ਸਟੱਡੀ ਕਰਨੀ ਹੈ ਤਾਂ ਬੜੇ ਲੈਵਲ ਦੀਆਂ ਗੱਲਾਂ ਨਹੀਂ ਕਰਨੀਆਂ। ਜਦੋਂ ਬੜੇ ਲੈਵਲ ਦੀਆਂ ਗੱਲਾਂ ਕਰਨੀਆਂ ਨੇ, ਬੜੇ ਲੈਵਲ ਦੀ ਸਟੱਡੀ ਕਰਨੀ ਹੈ, ਉਦੋਂ ਛੋਟੇ ਲੈਵਲ ਵਾਲੀ ਗੱਲ ਵਿੱਚ ਨਾ ਆਵੇ। ਦੋਹਾਂ ਨੂੰ ਸਟੱਡੀਜ਼ ਨੂੰ ਸੈਪਰੇਟ ਰੱਖਿਆ। ਅਗਲੀ ਗੱਲ, ਸੈਂਟਰਲ ਰੋਲ ਕਿਹਦਾ ਹੈ? ਸੈਂਟਰਲ ਰੋਲ ਦਾ ਮਤਲਬ ਕੇਂਦਰ ਲਗਾ ਲਓ ਵੀ ਮੇਨ ਰੋਲ ਕਿਹਦਾ ਹੈ, ਕੌਣ ਹੈ ਜੋ ਡਿਸੀਜਨ ਲੈ ਰਿਹਾ, ਕੌਣ ਮੇਨ ਹੈ। ਤਾਂ ਉਹ ਸੈਂਟਰ ਰੋਲ ਹੈਗਾ ਇੱਥੇ ਮਾਈਕਰੋ 'ਚ ਮਾਰਕੀਟ ਫੋਰਸਸ ਦਾ ਹੈ। ਫੋਰਸਸ ਕਿਆ ਹੁੰਦੀਆਂ? ਦੋ ਤਾਕਤਾਂ ਹੁੰਦੀਆਂ ਨੇ, ਤਾਕਤ। ਉਹ ਤਾਕਤਾਂ ਜੀ, ਇੱਕ ਤਾਕਤ ਹੁੰਦੀ ਹੈ ਕੰਜ਼ਿਊਮਰ ਦੀ, ਦੂਸਰੀ ਹੁੰਦੀ ਹੈ ਪ੍ਰੋਡਿਊਸਰ ਦੀ। ਕੰਜ਼ਿਊਮਰ ਕਰਦਾ, ਕੰਜ਼ਿਊਮਰ ਕੋਲ ਤਾਕਤ ਹੁੰਦੀ ਹੈ ਡਿਮਾਂਡ ਕਰਨ ਦੀ ਕਿ ਮੈਂ ਇਹ ਚੀਜ਼ ਡਿਮਾਂਡ ਕਰਦਾ, ਮੇਰੇ ਕੋਲ ਪੈਸੇ ਨੇ, ਮੈਨੂੰ ਦਿਓ। ਠੀਕ, ਪ੍ਰੋਡਿਊਸਰ ਕੋਲ ਤਾਕਤ ਹੁੰਦੀ ਹੈ ਸਪਲਾਈ ਕਰਨ ਦੀ। ਇਹ ਦੋਨੋਂ ਤਾਕਤਾਂ ਹੀ ਮਾਰਕੀਟ 'ਚ ਡਿਸਾਈਡ ਕਰਦੀਆਂ ਨੇ ਵੀ ਪ੍ਰਾਈਸ ਕਿਸੇ ਚੀਜ਼ ਦਾ ਕਿੰਨਾ ਹੋਏਗਾ। ਠੀਕ, ਅੱਗੇ ਦੇਖਣਾ, ਮੈਕਰੋ ਲੈਵਲ ਤੇ ਜਿਹੜੀਆਂ ਮੇਨ ਪਾਵਰਸ ਨੇ, ਮੇਨ ਸੈਂਟਰ ਰੋਲ ਹੈਗਾ, ਉਹ ਸੈਂਟਰਲ ਗਵਰਨਮੈਂਟ ਦਾ ਲਾ ਲਓ ਜਾਂ ਸਟੇਟ ਗਵਰਨਮੈਂਟ ਦਾ ਲਾ ਲਓ, ਸਰਕਾਰ ਦੀਆਂ ਪਾਲਿਸੀਜ਼ ਦਾ ਹੈ ਕਿ ਸਰਕਾਰ ਪਾਲਿਸੀ ਕਿਵੇਂ ਬਣਾਊਗੀ, ਉਸ ਤੇ ਡਿਪੈਂਡ ਕਰੇਗਾ ਕਿ ਮਾਰਕੀਟ ਦੇ ਹਾਲ ਕਿਹੋ ਜਿਹੇ ਹੋਣਗੇ। ਇਹਦਾ ਅਲਟਰਨੇਟ ਨੇਮ ਇਹਨੂੰ ਬੋਲਦਾ ਥਿਊਰੀ ਆਫ ਪ੍ਰਾਈਸ, ਕਿਉਂਕਿ ਆਪਣੀ ਪੂਰੀ ਬੁੱਕ ਦਾ ਮੇਨ ਜਿਹੜਾ ਟੌਪਿਕ ਹੈ ਨਾ, ਉਹ ਹੈ ਪ੍ਰਾਈਸ ਡਿਟਰਮੀਨੇਸ਼ਨ ਦਾ। ਇਸੇ ਕਰਕੇ ਪ੍ਰਾਈਸ, ਥਿਊਰੀ ਆਫ ਪ੍ਰਾਈਸ ਬੋਲਦੇ ਆ। ਪ੍ਰਾਈਸ ਦਾ ਨੂੰ ਪਤਾ ਕਰਨਾ ਆਪਾਂ ਨੇ, ਇਹ ਮੇਨ ਟੌਪਿਕ ਹੈ। ਮਤਲਬ ਮੋਟਾ ਮੋਟਾ ਦੱਸ ਵੀ ਦੇਣਾ। ਮੰਨ ਕੇ ਚੱਲੋ ਆ ਮੇਰਾ ਮਾਰਕਰ, ਮੈਂ ਵੇਚਣਾ ਪੱਚੀ ਰੁਪਏ 'ਚ, ਸਾਹਮਣੇ ਵਾਲਾ ਬੰਦਾ ਕਹਿੰਦਾ ਜੀ ਮੈਂ ਤਾਂ ਪੰਦਰਾਂ ਰੁਪਏ ਦਾ ਲਊਂਗਾ। ਨਾ ਸੋਰੀ, ਐਂ ਕਰੋ, ਸਾਹਮਣੇ ਵਾਲਾ ਕਹਿੰਦਾ ਮੈਂ ਤਾਂ ਪੰਜ ਰੁਪਏ ਦਾ ਲਊਂਗਾ।
ਠੀਕ? ਤਾਂ ਹੁਣ ਡੀਲ ਕਿਵੇਂ ਹੋਊਗੀ? ਮੈਂ ਥੋੜਾ ਜਿਹਾ ਥੱਲੇ ਆਉਂਗਾ, ਉਹ ਥੋੜਾ ਉੱਤੇ ਆਏਗਾ, ਤਾਂ ਜਿੱਥੇ ਜਾ ਕੇ ਦੋਨੋਂ ਟੱਚ ਕਰਨਗੇ ਵੀ ਭਾਈ ਮੈਂ ਪੱਚੀ ਤੋਂ ਵੀਹ ਤੇ ਆ ਗਿਆ, ਉਹ ਪੰਜ ਤੋਂ ਸ਼ਾਇਦ ਦਸ ਤੇ ਆ ਜਾਵੇ, ਠੀਕ ਹੈ? ਫਿਰ ਮੈਂ ਜੇ ਥੋੜਾ ਥੱਲੇ ਉਤਰੂੰਗਾ, ਉਹ ਥੋੜਾ ਉੱਪਰ ਹੋਵੇ, ਸ਼ਾਇਦ ਪੰਦਰਾਂ ਤੇ ਡੀਲ ਹੋ ਜਾਵੇ, ਠੀਕ? ਤਾਂ ਹੁਣ ਗੱਲ ਨੂੰ ਸਮਝੋ, ਇੱਕ ਡਿਮਾਂਡ ਵਾਲੀ ਫੋਰਸ ਹੈ, ਇੱਕ ਸਪਲਾਈ ਵਾਲੀ ਫੋਰਸ ਹੈ। ਜਿੱਥੇ ਆਪਸ ਟਕਰਾਣਗੇ, ਉੱਥੇ ਪ੍ਰਾਈਸ ਡਿਸਾਈਡ ਹੋ ਜਾਏਗਾ, ਠੀਕ? ਤਾਂ ਉਹ ਮੇਨ ਟੌਪਿਕ ਹੈ ਤੁਹਾਡੀ ਇਸ ਮਾਈਕਰੋ ਵਾਲੀ ਬੁੱਕ ਦਾ। ਉਧਰ ਮੇਨ ਟੌਪਿਕ ਕਿਆ ਹੈ ਜੀ? ਉੱਥੇ ਆਪਣਾ ਮੇਨ ਟੌਪਿਕ ਹੁੰਦਾ ਇਨਕਮ ਤੇ ਇੰਪਲੋਇਮੈਂਟ ਬਾਰੇ ਪਤਾ ਕਰਨਾ, ਲੋਕਾਂ ਦੀ ਕਮਾਈ ਬਾਰੇ, ਲੋਕਾਂ ਦੇ ਰੁਜ਼ਗਾਰ ਬਾਰੇ। ਅਗਲੀ ਗੱਲ ਇਕਨੋਮਿਕ ਏਜੰਟਸ। ਇਕਨੋਮਿਕ ਏਜੰਟਸ ਮਤਲਬ ਜਿਹੜੇ ਡਿਸੀਜਨ ਮੇਕਰਸ ਨੇ, ਜਿਹੜੇ ਡਿਸੀਜਨ ਲੈਣਗੇ। ਇੱਥੇ ਡਿਸੀਜਨ ਲੈਣਗੇ ਕੰਜ਼ਿਊਮਰ ਤੇ ਪ੍ਰੋਡਿਊਸਰ, ਖਾਣ ਵਾਲਾ, ਖਵਾਉਣ ਵਾਲਾ, ਵੇਚਣ ਵਾਲਾ। ਇੱਥੇ ਸੈਂਟਰਲ ਅਥਾਰਟੀਜ਼ ਹੋਣਗੀਆਂ। ਸੈਂਟਰਲ ਅਥਾਰਟੀਜ਼ ਦੇ ਵਿੱਚ ਨਾਮ ਵੀ ਹੈਗੇ ਨੇ ਆਪਣੇ ਕੋਲ, ਮਾੜਾ ਮਾੜਾ ਸੁਣ ਲਓ ਬਸ। ਜੈਸੇ ਕਿ ਸੈਬੀ ਹੈ, Securities Exchange Board of India, S E B I, ਉਹ ਸਾਰੀ ਸ਼ੇਅਰ ਮਾਰਕੀਟ ਦਾ ਧਿਆਨ ਰੱਖਦੀ ਹੈ। ਜੋ ਵੀ ਡਿਸੀਜਨ ਲੈਣਾ ਸ਼ੇਅਰ ਮਾਰਕੀਟ ਦਾ, ਉਹ ਲੈਂਦੀ ਹੈ। ਟਰਾਈ ਹੈ, Telecom Regulatory Authority of India। ਇਹ ਜਿੰਨੇ ਵੀ ਤੁਹਾਡੇ ਸਿਮ ਸੁਮ ਦਾ ਚੱਕਰ ਹੈ ਸਾਰਾ ਦਾ ਸਾਰਾ, ਠੀਕ ਹੈ, ਏਅਰਟੈਲ ਹੈ, ਵੋਡਾਫੋਨ ਆਈਡੀਆ ਹੈ, ਜੀਓ ਹੈ, ਇਸ ਇਸ ਸਾਰੀ ਕੰਪਨੀਆਂ ਨੂੰ ਨੈਟਵਰਕ ਪ੍ਰੋਵਾਈਡ ਕਰਨ ਵਾਸਤੇ ਉਹ ਟਰਾਈ ਵਾਲੇ ਬੈਠੇ ਨੇ ਇੱਕ ਤਰੀਕੇ ਨਾਲ, ਠੀਕ? ਤਾਂ ਇਹਨਾਂ ਨੂੰ ਅਗਰ ਕੋਈ ਆਰਡਰ ਵਗੈਰਾ ਦੇਣਾ, ਟਰਾਈ ਦੇ ਨਿਯਮਾਂ ਦੀ ਪਾਲਣਾ ਕਰਨੀ ਪੈਂਦੀ ਹੈ ਇਹਨਾਂ ਨੂੰ। ਇਹ ਆਪਣੀ ਮਰਜ਼ੀ ਨਹੀਂ ਚਲਾ ਸਕਦੇ ਜੀ, ਠੀਕ? ਤਾਂ ਸੈਂਟਰਲ ਅਥਾਰਟੀ ਦਾ ਰੋਲ ਹੁੰਦਾ ਇੱਥੇ ਮੈਕਰੋ ਦੀ ਜਦੋਂ ਗੱਲ ਕਰਦੇ ਹਾਂ।